ਭਾਈ ਦਿਆਲੇ ਸਤੀ ਦਾਸ ਦਾ। ਚੀਰਿਆ ਸਰੀਰ ਕਿਵੇਂ ਹੋਊ ਮਤੀ ਦਾਸ ਦਾ? ਚੀਰਿਆ ਸਰੀਰ ਕਿਵੇਂ ਹੋਊ ਮਤੀ ਦਾਸ ਦਾ? ਕਿਵੇਂ ਘੁੱਟ ਦਿੱਤਾ ਸੱਚ ਦਾ ਗਲਾ? ਸੀਸ ਕਿਵੇਂ ਲਾਇਆ ਦਿੱਲੀਓਂ? ਸਾਰਾ ਹਾਲ ਭਾਈ ਜੈਤੇ।
ਸ੍ਰੀ ਅਕਾਲ। ਸੋ ਜਥੇ ਦਾ ਸਨਮਾਨ ਹੋ ਰਿਹਾ ਜੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਕਿ ਬਾਬਾ ਜੀ ਕੀਰਤਨ ਸ਼ੁਰੂ ਕਰਨ, ਮੈਂ ਬੇਨਤੀ ਕਰਾਂ ਕਿ ਕੱਲ੍ਹ ਦੇ ਦੀਵਾਨਾਂ ਵਿੱਚ ਗਿਆਨੀ ਅਮਰਜੀਤ ਸਿੰਘ ਜੀ ਜੌਹਲ ਦੇ ਆ ਰਹੇ ਆ, ਜਿਨ੍ਹਾਂ ਦਾ
ਬੜਾ ਵਾਰੀ ਧੰਨਵਾਦ ਤੇ ਗੁਰੂ ਦੀਆਂ ਸੰਗਤਾਂ ਦਾ, ਜਿਹੜੇ ਬਹੁਤ ਚਿਰ ਤੋਂ ਆ ਕੇ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਗੁਰੂ ਦਾ ਜਸ ਸਰਵਣ ਕਰ ਰਹੇ ਹੋ। ਆਪ ਜੀ ਦਾ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਫਿਰ ਅੱਗੇ ਜੋ ਵੀ ਬੇਨਤੀ ਹੋਏਗੀ ਸੰਗਤ ਵਾਸਤੇ, ਆਪ ਜੀ ਨੂੰ ਭਾਈ ਸਾਹਿਬ ਬੇਨਤੀ ਕਰਨਗੇ, ਉਹ ਆਪ ਜੀ ਨੇ ਜ਼ਰੂਰ ਸਰਵਣ ਕਰਨੀ ਹੈ। ਸੋ ਰਲ ਮਿਲ ਕੇ ਹੁਣ ਛੇ ਪੌੜੀਆਂ ਆਨੰਦ ਸਾਹਿਬ ਦਾ ਕੀਰਤਨ ਕਰੀਏ।
ਲਾਈਟ ਬਹੁਤ ਗਲਤ ਹੋਇਆ।
ਵਧੀਆ ਢੰਗ ਦੇ ਨਾਲ ਇਸ ਜੋ ਮਹਾਨ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਸਮਾਗਮ ਕਰਵਾਏ ਜਾ ਰਹੇ ਹਨ। ਸੋ ਇਹ ਸਮਾਗਮ ਮੈਂ ਕਹਿੰਦੀ ਹਾਂ ਕਿ ਹਰ ਜਗ੍ਹਾ ਤੇ ਹੋਣੇ ਚਾਹੀਦੇ ਹਨ, ਪਿੰਡ ਪਿੰਡ, ਕਿਉਂਕਿ ਬਹੁਤ ਵੱਡੀ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਉਹਨਾਂ ਮਹਾਨ ਸ਼ਹੀਦਾਂ ਦੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਪਾਵਨ ਸ਼ਹਾਦਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਨਮੁਖ ਹੋ ਕੇ ਦਿੱਤੀਆਂ। ਇੱਕ ਬਲ ਮਿਲਦਾ ਹੈ ਸਾਨੂੰ ਐਸੀਆਂ ਸ਼ਹਾਦਤਾਂ ਦਾ ਪ੍ਰਸੰਗ ਜਦੋਂ ਸਰਵਣ ਕਰਦੇ ਹਾਂ, ਜਦੋਂ ਇਹ ਦਿਹਾੜੇ ਮਨਾਏ ਜਾਂਦੇ ਹਨ, ਇੱਕ ਵੱਖਰੀ ਜਿਹੜੀ ਰੂਹ ਹੈ ਉਹ ਕੌਮ ਦੇ ਅੰਦਰ ਫੂਕੀ ਜਾਂਦੀ ਹੈ। ਸੋ ਇਸ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਜਾਂਦੇ ਹਨ ਇਸ ਗੁਰੂ ਘਰ ਦੇ ਵਿੱਚ। ਗੁਰਦੁਆਰਾ ਪਾਤਸ਼ਾਹੀ ਨੌਵੀਂ ਜੋ ਰੋਹਟਾ ਸਾਹਿਬ ਨਾਭਾ ਦੇ ਵਿੱਚ ਹੈ, ਸਥਿਤ ਹੈ। ਸੋ ਬਹੁਤ ਪਾਵਨ ਇਹ ਜਿਹੜੀ ਧਰਤੀ ਹੈ, ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ।
ਸਤਿਗੁਰ ਸੱਚੇ ਪਾਤਸ਼ਾਹ, ਤਿਆਗ ਦੀ ਮੂਰਤ, ਤੇਗ ਦੇ ਧਣੀ, ਰਹਿਮਤਾਂ ਦੇ ਸਾਗਰ, ਦਇਆ ਦੇ ਸਾਗਰ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸ਼ਹੀਦੀ ਪੁਰਬ ਨੂੰ ਇਸ ਜਿਹੜੇ ਸਾਲਾਨਾ ਸਮਾਗਮ ਨੇ, ਅੱਜ ਦੂਜਾ ਦਿਨ ਸੀਗਾ। ਜਿੱਥੇ ਰਾਗੀ ਢਾਡੀ ਪਹੁੰਚੇ ਨੇ, ਉੱਥੇ ਲਾਹੌਰਾਂ ਸਾਹਿਬ ਵੱਲੋਂ ਸੰਤ ਬਾਬਾ ਹਰਦੀਪ ਸਿੰਘ ਜੀ ਦੀਵਾਨ ਸਜਾਏ ਨੇ, ਗੁਰੂ ਪਾਤਸ਼ਾਹ ਦੇ ਜੀਵਨ ਤੇ ਚਾਨਣਾ ਪਾਇਆ।
ਖਾਲਸਾ ਵਾਹਿਗੁਰੂ ਜੀ ਫਤਿਹ। ਹਿੰਦੀ ਚਾਦਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਉੱਤੇ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਅੱਜ ਦਰਸ਼ਨ ਕਰਨ ਲਈ ਆਏ ਹਾਂ। ਗੁਰੂ ਮਹਾਰਾਜ ਦੀ ਬਹੁਤ ਵੱਡੀ ਕੁਰਬਾਨੀ ਹੈ। ਕੱਲ੍ਹ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੂ ਧਰਮ ਦੇ ਵਾਸਤੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਅਤੇ ਆਪਣਾ ਸੀਸ ਜਾ ਕੇ ਦਿੱਲੀ ਵਿੱਚ ਦਿੱਤਾ ਅਤੇ ਮੈਂ ਸਮਝਦਾ ਕਿ ਇਹ ਵੱਡੀ ਬਹੁਤ ਵੱਡਾ।